ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਤੇ ਸਰ, ਜਿਹੜਾ ਅੱਜ ਸ਼ੋਰੂਮ ਖੋਲ੍ਹਿਆ ਗਿਆ, ਕਿਸ ਚੀਜ਼ ਦਾ ਸ਼ੋਰੂਮ ਹੈ ਜੀ?
ਸਰ, EV rickshaw rocket company ਨਾਲ ਆਪਣਾ ਟਾਈ ਅਪ ਹੋਇਆ ਸਰ ਉਹਨਾਂ ਦੇ।
ਜੀ, ਤੇ ਕੀ ਕਹਿਣਾ ਚਾਹੋਗੇ ਰਾਕੇਟ ਈਵੀ ਰਿਕਸ਼ੇ ਬਾਰੇ, ਕੀ ਕਹਿਣਾ ਚਾਹੋਗੇ?
ਸਰ, ਆਪਾਂ ਨੂੰ ਸਰ ਰਿਕਸ਼ਾ ਬਹੁਤ ਵਧੀਆ ਇਹਨਾਂ ਦੀ ਕੁਆਲਿਟੀ ਲੱਗੀ ਆਪਾਂ ਨੂੰ ਰਿਕਸ਼ਾ। ਇਹਨਾਂ ਦੀ ਐਵਰੇਜ ਵੀ ਅਕੋਰਡਿੰਗ ਐਵਰੇਜ ਬਹੁਤ ਵਧੀਆ ਅਤੇ ਇਹਨਾਂ ਦੇ ਮੇਨਲੀ ਪ੍ਰਾਈਸ ਬਹੁਤ ਸਹੀ ਨੇ। ਜੇ ਕੋਈ ਵੀ ਮੰਨ ਲਓ ਲੈਣਾ ਚਾਹਵੇ, ਕੋਈ ਮੰਨ ਲਓ ਲੇਬਰ ਕਲਾਸ ਦਾ ਬੰਦਾ, ਉਹ 10-20 ਹਜ਼ਾਰ ਦੇ ਕੇ ਆਪਣੇ ਤੋਂ ਖਰੀਦ ਸਕਦਾ, ਕਿਉਂਕਿ ਓਵਰਆਲ ਉਹਨੂੰ ਰਿਕਸ਼ਾ ਇੱਕ 30-35 ਦੇ ਵਿੱਚ ਵਿੱਚ ਸਣੇ ਆਰਸੀ, ਇੰਸ਼ੋਰੈਂਸ ਸਾਰਾ ਕੁਝ ਖੁੱਲ੍ਹੀ ਉਹਨੂੰ ਸਭ ਪੈ ਸਕਦਾ, ਕਿਉਂਕਿ ਸਭ ਤੋਂ ਰੀਜ਼ਨੇਬਲ ਪ੍ਰਾਈਸ ਨੇ ਆਪਣੇ ਜੋ ਵੀ ਆ।
ਕਿਸ ਤਰ੍ਹਾਂ ਮਤਲਬ ਮਾਈਂਡ ਦੇ ਵਿੱਚ ਆਇਆ, ਤੁਸੀਂ ਇੱਕ ਇਸ ਕਨਸੈਪਟ ਨੂੰ ਵੇਚਣ ਦੇ ਬਾਰੇ ਕਿੱਦਾਂ ਸੋਚਿਆ?
ਸਰ, ਅੱਜ ਦੇ ਸਮੇਂ ਦੇ ਵਿੱਚ ਜਿਵੇਂ ਹੁਣ ਆਪਣੇ ਚੱਲ ਰਿਹਾ ਬੇਰੁਜ਼ਗਾਰੀ ਚੱਲ ਰਹੀ ਆ, ਉਹਦੇ ਅਕੋਰਡਿੰਗ ਅਤੇ ਆਪਣੇ ਪੋਲਿਊਸ਼ਨ ਕਿੰਨਾ, ਅਤੇ ਦੂਸਰੇ ਜਿਵੇਂ ਹੁਣ ਪਹਿਲੇ ਸਮੇਂ 'ਚ ਚੱਲਦੇ ਡੀਜ਼ਲ ਵਾਲੇ ਆਟੋ ਵਗੈਰਾ, ਹੁਣ ਬੈਟਰੀਆਂ ਵਾਲੇ ਜਿਹੜੇ ਈ ਰਿਕਸ਼ੇ ਆ, ਉਹਨਾਂ ਦੀ ਐਵਰੇਜ ਬਹੁਤ ਵਧੀਆ ਅਤੇ ਇਹਨਾਂ ਦੀ ਮਹਿਲਾਵਾਂ ਵੀ ਚਲਾ ਸਕਦੀਆਂ ਨੇ ਅਤੇ ਇਹਨਾਂ ਦੀ ਮੰਨ ਲਓ ਖਰਚਾ ਘੱਟ ਆ, ਆਮਦਨ ਵਧੀਆ ਇਹਨਾਂ ਦੀ।
ਮਹਿਲਾਵਾਂ ਵੀ ਚਲਾ ਰਹੀਆਂ। ਤੇ ਕਿਹੜੀ ਜਗ੍ਹਾ ਤੇ ਸ਼ੋਰੂਮ ਖੋਲ੍ਹਿਆ ਤੁਸੀਂ?
ਇਹ ਆਪਣਾ ਸਰ ਮਾਲ ਰੋਡ 'ਤੇ ਆ, ਮੇਨ ਕਲਾ ਮੰਦਰ ਬਿਲਡਿੰਗ ਦੇ ਬੈਕ ਸਾਈਡ ਅਤੇ ਉੱਥੇ ਆਪਣਾ। ਸਰ, 5 ਤੋਂ 6 ਘੰਟੇ 'ਚ ਫੁੱਲੀ ਚਾਰਜ ਹੋ ਜਾਂਦਾ ਜੀ।
ਕਿੰਨੇ ਕਿਲੋਮੀਟਰ ਤੱਕ ਚੱਲਦਾ?
ਸਰ, 120 ਕਿਲੋਮੀਟਰ ਤੱਕ ਇਹਦੀ ਐਵਰੇਜ ਆ। ਲਿਥੀਅਮ ਬੈਟਰੀ ਦੀ ਉਹਦੀ ਵੱਧ ਐਵਰੇਜ ਆ, ਇਹ ਨੋਰਮਲ 120 ਕੱਢ ਜਾਂਦਾ ਲਿਥੀਅਮ ਤੋਂ।
ਨਹੀਂ, ਮੈਂ ਤੁਹਾਡੇ ਕੋਲ ਲੋਡਿੰਗ ਵਾਲੇ ਵੀ ਆ ਤੇ ਪੈਸੇਂਜਰ?
ਹਾਂਜੀ ਸਰ, ਲੋਡਿੰਗ ਵੀ ਆਪਣੇ ਕੋਲ, ਲੋਡਿੰਗ ਵੀ ਅਵੇਲੇਬਲ ਆ, ਪੈਸੇਂਜਰ ਵੀ ਅਵੇਲੇਬਲ ਆ ਜੀ।
ਠੀਕ ਹੈ ਜੀ। ਲੁਧਿਆਣੇ ਵਾਸੀਆਂ ਨੂੰ
ਖਾਸੀਅਤ ਕੀ ਹੈ ਤੁਹਾਡੀ?
ਕਿਸ ਚੀਜ਼ ਦੀ ਸਰ?
ਮਤਲਬ ਤੁਹਾਡੀ
ਈ ਰਿਕਸ਼ੇ ਦੀ ਮਸ਼ੀਨਰੀ ਸਰ ਆਪਣੀ ਇਹਨਾਂ ਦੀ ਮੇਨ ਤਾਂ ਇਹ ਹੀਰੋ ਵਾਲੇ ਮੈਨੂਫੈਕਚਰ ਕਰ ਰਹੇ ਇਹਨਾਂ ਨੂੰ ਅਤੇ ਇਹਨਾਂ ਦੀ ਮੰਨ ਲਓ ਇੰਡੀਆ ਲੈਵਲ 'ਤੇ ਵਧੀਆ ਇਹਨਾਂ ਦੀ ਉਹ ਆ।
ਕੋਈ ਅਪੀਲ ਕਰਨਾ ਚਾਹੁੰਦੇ ਲੁਧਿਆਣਾ ਵਾਸੀਆਂ ਨੂੰ, ਲੁਧਿਆਣੇ ਦੇ ਲੋਕਾਂ ਨੂੰ?
ਹਾਂਜੀ ਸਰ, ਇੱਕ ਵਾਰ ਸ਼ੋਰੂਮ ਆ ਕੇ ਵਿਜ਼ਿਟ ਕਰਕੇ ਦੇਖਣ ਤਾਂ ਉਹਨਾਂ ਨੂੰ ਮੰਨ ਲਓ ਸਭ ਤੋਂ ਵਧੀਆ ਰੇਟ 'ਤੇ ਮਿਲਣਗੇ ਅਤੇ ਉਹਨਾਂ ਨੂੰ ਵਧੀਆ ਕੁਆਲਿਟੀ ਮਿਲੂਗੀ ਕਿ ਕਿਸੇ ਵੱਲੋਂ ਕੋਈ ਉਲਾਂਭਾ ਨਹੀਂ ਮਿਲੂਗਾ। ਇੱਕ ਵਾਰ ਆ ਕੇ ਦੇਖਣ, ਇੱਕ ਵਾਰ ਚੈੱਕ ਕਰਕੇ ਦੇਖਣ ਆ ਕੇ।
ਠੀਕ ਹੈ।
ਹਾਂਜੀ।
ਮੈਂ ਐਡਵੋਕੇਟ JS Gill ਹਾਂ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨਾਲ।
ਜੀ, ਤੇ ਕੀ ਕਹਿਣਾ ਚਾਹੋਗੇ ਅੱਜ ਸ਼ੋਰੂਮ?
ਮੈਂ ਇਹ ਅੱਜ ਕੱਲ੍ਹ ਜਿਵੇਂ ਬੇਰੁਜ਼ਗਾਰੀ ਬਹੁਤ ਜ਼ਿਆਦਾ, ਅਨਇੰਪਲੋਇਮੈਂਟ ਚੱਲ ਰਹੀ ਆ ਆਲ ਓਵਰ ਵਰਲਡ ਅਤੇ ਇੰਡੀਆ ਦੇ ਵਿੱਚ ਵੀ ਬੜੀ ਪ੍ਰੋਬਲਮ, ਪੰਜਾਬ ਖਾਸ ਕਰਕੇ ਪੰਜਾਬ ਦੇ ਵਿੱਚ ਬੜੀ ਪ੍ਰੋਬਲਮ ਚੱਲੀ, ਉਪਰਾਲੇ ਬਹੁਤ ਕਰਨ ਦੀ ਆ। ਇਹ ਰੋਕਟ ਈਵੀ ਨੇ ਸਰ ਗੁਰਪ੍ਰੀਤ ਸਿੰਘ ਜੱਸੜ ਜੀ ਨਾਲ ਲਾ ਕੇ ਇਹਨਾਂ ਨੇ ਬਹੁਤ ਵਧੀਆ ਇੱਥੇ ਸ਼ੋਰੂਮ ਖੋਲ੍ਹਿਆ ਵਾ, ਕਿਉਂਕਿ ਅੱਜ ਕੱਲ੍ਹ ਪੋਲੂਸ਼ਨ ਵੀ ਬਹੁਤ ਜ਼ਿਆਦਾ ਫੈਲ ਰਿਹਾ ਹਰ ਜਗ੍ਹਾ 'ਤੇ, ਅਤੇ ਤੁਹਾਨੂੰ ਪਤਾ ਵੀ ਖਾਸ ਕਰਕੇ ਲੁਧਿਆਣੇ ਦੇ ਵਿੱਚ ਪੋਲੂਸ਼ਨ ਬਹੁਤ ਜ਼ਿਆਦਾ ਹੋ ਗਿਆ। ਜਿੱਥੇ ਵੀ ਜਾਂਦੇ ਹਾਂ ਆਪਾਂ, ਕੱਪੜੇ ਖਰਾਬ, ਆਪਾਂ ਨੂੰ ਬਿਮਾਰੀਆਂ ਦਿਨੋਂ ਦਿਨ ਵੱਧ ਰਹੀਆਂ ਨੇ, ਉਹ ਘੱਟ ਨਹੀਂ ਰਹੀਆਂ। ਇਸ ਕਰਕੇ ਜਿਹੜਾ ਉਪਰਾਲਾ ਰੋਕਟ ਈਵੀ ਨੇ ਕੀਤਾ, ਹੀਰੋ ਦੀ ਮੈਨੂਫੈਕਚਰਿੰਗ ਲਿਆਂਦੀ ਆ, ਬਹੁਤ ਵਧੀਆ ਇਹਨਾਂ ਨੇ ਕੱਢਿਆ ਵਾ ਇੱਕ ਤਰ੍ਹਾਂ ਦਾ ਉਪਰਾਲਾ, ਜਿਹੜਾ ਕਿ 120 ਕਿਲੋਮੀਟਰ ਤੱਕ ਇਹ ਐਵਰੇਜ ਦਿੰਦਾ ਵਾ ਅਤੇ ਹਰ ਬੰਦਾ ਜਿਹੜਾ ਜਿਹੜਾ ਤਬਕੇ ਦਾ ਬੰਦਾ ਇਸ ਨੂੰ ਲੈ ਸਕਦਾ ਵਾ। ਜੇ ਕੋਈ ਚੰਗੀ ਕੰਪਨੀ ਜਾਂ ਕੋਈ ਲੋਡਿੰਗ ਦਾ ਕੰਮ ਵੀ ਕਰਨਾ ਜਾਂ ਉਹ ਵੀ ਇਹਨਾਂ ਕੋਲ ਅਵੇਲੇਬਲ ਨੇ, ਵਧੀਆ ਨੇ, ਵਧੀਆ ਵਧੀਆ ਇਹਨਾਂ ਨੇ ਮਟੀਰੀਅਲ ਉਹਦੇ ਉੱਪਰ ਲਾਇਆ ਹੋਇਆ ਵਾ।
ਸਰ, ਸੇਫਟੀ ਨੂੰ ਦੇਖ ਕੇ ਕੀ ਕਹੋਗੇ?
ਸੇਫਟੀ ਇਹਦੀ ਬਹੁਤ ਵਧੀਆ, ਕਿਉਂਕਿ ਇਹਨਾਂ ਨੇ ਲਾਈਟਸ ਪ੍ਰੋਪਰ, ਬ੍ਰੇਕਸ, ਇਹਨਾਂ ਦਾ ਜਿਹੜਾ ਸਿਸਟਮ ਆ ਬਹੁਤ ਵਧੀਆ ਵਾ ਤੇ ਇਸ ਕਰਕੇ ਕੋਈ ਕੋਈ ਇਹਨਾਂ ਦੇ ਕੋਈ ਡਿਫੈਕਟ ਨਹੀਂ ਹੈ। ਤੇ ਇਸ ਕਰਕੇ ਜਿਹੜਾ ਇਹ ਸ਼ੋਰੂਮ ਇਹਨਾਂ ਨੇ ਕਲਾ ਮੰਦਰ ਬਿਲਡਿੰਗ ਦੇ ਵਿੱਚ ਮਾਲ ਰੋਡ ਤੇ ਖੋਲ੍ਹਿਆ, ਬਹੁਤ ਵਧੀਆ ਸ਼ੋਰੂਮ ਇਹਨਾਂ ਨੇ ਖੋਲ੍ਹਿਆ ਵਾ ਇਹਨਾਂ ਨੇ। ਇਸ ਕਰਕੇ ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹੂੰਗਾ ਵੀ ਆ ਕੇ ਇਹ ਇੱਕ ਵਾਰੀ ਵਿਜ਼ਿਟ ਕਰਨ ਤੇ ਇਹਨਾਂ ਦਾ ਜਿਹੜਾ ਕੰਮ ਹੈਗਾ ਵਾ ਇਹਨੂੰ ਲੈਣ ਦਾ।
ਸਮਤਾ ਸਰ ਮੇਰਾ ਨਾਮ, ਹੀਰੋ ਸਾਈਕਲ ਰੌਕੇਟ ਈਵੀ ਤੋਂ ਬਿਲੋਂਗ ਕਰਦੇ ਅਸੀਂ ਜੀ। ਹਾਂਜੀ, ਈ ਰਿਕਸ਼ਾ ਮੈਨੂਫੈਕਚਰ ਆ। ਪੂਰਾ ਪੈਨ ਇੰਡੀਆ ਸਾਡਾ ਇਸ ਟਾਈਮ ਵਰਕ ਚੱਲ ਰਿਹਾ। 12 ਸਟੇਟਸ ਦੇ ਵਿੱਚ ਸਾਡਾ ਵਰਕ ਚੱਲ ਰਿਹਾ। 120 ਤੋਂ 150 ਸਾਡੇ ਡੀਲਰਸ ਨੇ, ਡਿਸਟ੍ਰੀਬਿਊਟਰਸ ਨੇ, ਜੋ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਆ ਸਾਡੇ ਨਾਲ। ਹਾਂਜੀ।
ਕੀ ਕੀ ਖਾਸ ਕੀ ਹੈ ਜੀ, ਫੀਚਰਸ ਕੀ ਨੇ, ਇਹ ਲੋਕ ਕਿਉਂ ਪਸੰਦ ਕਰ ਰਹੇ ਆ ਰੋਕਟ ਈਵੀ?
ਸਰ ਦੇਖੋ, ਇੱਕ ਤਾਂ ਬ੍ਰਾਂਡ ਦੇ ਨਾਲ ਜੁੜਨਾ ਬਹੁਤ ਅੱਛੀ ਚੀਜ਼ ਹੁੰਦੀ ਆ, ਨੈਟਵਰਕ ਅੱਛਾ ਕ੍ਰੀਏਟ ਹੁੰਦਾ, ਕੁਆਲਿਟੀਜ਼ ਮੇਨਟੇਨ ਹੁੰਦੀਆਂ। ਅਗਰ ਤੁਸੀਂ ਕਹੋ ਅੱਜ ਦੀ ਡੇਟ ਦੇ ਵਿੱਚ 600 700 ਈ ਰਿਕਸ਼ਾ ਕੰਪਨੀਜ਼ ਨੇ ਨਾ, ਜੋ ਨੋਨ ਆਈ ਕੈਟ ਵੀ ਨੇ, ਕੁਆਲਿਟੀਜ਼ ਐਨੀ ਆਰ&ਡੀਜ਼ ਮੇਨਟੇਨ ਨਹੀਂ ਕਰ ਸਕਦੀਆਂ। ਅਸੀਂ ਕੁਆਲਿਟੀ ਵਾਈਜ਼ ਬਹੁਤ ਅਗਰੈਸਿਵ ਹਾਂ। ਸਰਵਿਸ ਲਈ ਅਸੀਂ ਡੀਲਰਸ ਦੀ ਬਹੁਤ ਅਗਰੈਸਿਵ ਹਾਂ। ਡੀਲਰਸ ਨੂੰ ਤਾਂ ਅਸੀਂ ਸਰਵਿਸ ਪ੍ਰੋਵਾਈਡ ਕਰਦੇ ਹਾਂ, ਅਸੀਂ ਐਂਡ ਕਸਟਮਰ the service ਲਈ ਬਹੁਤ ਅਗਰੈਸਿਵਲੀ ਕੰਮ ਕਰਦੇ ਹਾਂ। 2-2 ਸਾਲ ਦੀ ਅਸੀਂ ਮੋਟਰ ਕੰਟਰੋਲਰ ਦੀ ਵਾਰੰਟੀ ਦਿੰਦੇ ਹਾਂ, ਜੋ ਹੋਰ ਕਿਸੇ ਕੰਪਨੀ ਨਹੀਂ ਦੇ ਰਹੀ ਇਸ ਟਾਈਮ। ਅਸੀਂ ਉਹਦੇ ਲਈ ਪੂਰਾ ਅਗਰੈਸਿਵ ਹਾਂ। ਅਗਰ ਅਨਕੰਡੀਸ਼ਨਲ ਮੋਟਰ ਕੰਟਰੋਲਰ ਦੀ ਵਾਰੰਟੀ, ਸੜ ਵੀ ਜਾਂਦੀ ਆ, ਐਂਡ ਕਸਟਮਰ ਦੇ ਤੱਕ ਅਸੀਂ ਦਿੱਕਤ ਨਹੀਂ ਆਉਣ ਦਿੰਦੇ ਉਹਨਾਂ ਚੀਜ਼ਾਂ ਨੂੰ। ਮਜ਼ਬੂਤੀ ਨੂੰ ਸਰ ਤੁਸੀਂ ਆਪ ਹੀ ਦੇਖ ਸਕਦੇ, ਸਾਡਾ ਬ੍ਰਾਂਡ ਐਮਬੈਸਡਰ ਮਿਸਟਰ ਗ੍ਰੇਟ ਖਲੀ ਆ, ਹਨਾ? ਗ੍ਰੇਟ ਖਲੀ ਸਾਡੇ ਨਾਲ ਜੁੜਿਆ ਸਾਡੀ ਮਜ਼ਬੂਤੀ ਨੂੰ ਦੇਖ ਕੇ, ਪੂਰੀ ਟੈਸਟਿੰਗ ਹੋਣ ਤੋਂ ਬਾਅਦ, ਸਾਰੀਆਂ ਚੀਜ਼ਾਂ ਦੇਖ ਕੇ ਹੀ ਉਹਨਾਂ ਨੇ ਸਾਡੇ ਨਾਲ ਜੁੜਨਾ ਚਾਹਿਆ ਆ।
ਠੀਕ।